ਪ੍ਰਧਾਨ ਜੀ, ਬਲਕੌਰ ਸਿੰਘ ਦੇ ਨਾਮ ਦੀ ਬੜੀ ਚਰਚਾ।
ਬਿਲਕੁਲ, ਮੈਂ ਤੁਹਾਨੂੰ ਕਹਿ ਰਿਹਾ ਕਿ ਚਰਚਾਵਾਂ ਬਹੁਤ ਸਾਰੇ ਨਾਵਾਂ ਦੀਆਂ ਹੈ ਔਰ ਕਿੱਥੇ ਉਹਨੂੰ ਅਮਲੀ ਜਾਮਾ ਬਣਾਇਆ ਜਾਏਗਾ, ਉਹ ਆਉਣ ਵਾਲਾ ਸਮਾਂ ਦੱਸੇਗਾ। ਬਲਕੌਰ ਸਿੰਘ ਜੀ ਸਾਡੇ ਦਿਲ ਦੇ ਬੜੇ ਨੇੜੇ ਨੇ, ਸਿੱਧੂ ਮੂਸੇਵਾਲੇ ਦੇ ਪਿਤਾ ਜੀ ਨੇ, ਸਾਡੇ ਵੱਡੇ ਭਰਾ ਨੇ। ਅਗਰ ਉਹ ਕਿਸੇ ਚੀਜ਼ ਦੀ ਵੀ ਇੱਛਾ ਜ਼ਾਹਿਰ ਕਰਨਗੇ, ਉਹਨਾਂ ਵਾਸਤੇ ਹਮੇਸ਼ਾ ਅਸੀਂ ਹਾਜ਼ਰ ਹਾਂ।
ਪ੍ਰਧਾਨ ਜੀ, ਬਲਕੌਰ ਸਿੰਘ ਦੇ ਨਾਮ ਦੀ ਬੜੀ ਚਰਚਾ।
ਬਿਲਕੁਲ, ਮੈਂ ਤੁਹਾਨੂੰ ਕਹਿ ਰਿਹਾ ਕਿ ਚਰਚਾਵਾਂ ਬਹੁਤ ਸਾਰੇ ਨਾਵਾਂ ਦੀਆਂ ਹੈ ਔਰ ਕਿੱਥੇ ਉਹਨੂੰ ਅਮਲੀ ਜਾਮਾ ਬਣਾਇਆ ਜਾਏਗਾ, ਉਹ ਆਉਣ ਵਾਲਾ ਸਮਾਂ ਦੱਸੇਗਾ। ਬਲਕੌਰ ਸਿੰਘ ਜੀ ਸਾਡੇ ਦਿਲ ਦੇ ਬੜੇ ਨੇੜੇ ਨੇ, ਸਿੱਧੂ ਮੂਸੇਵਾਲੇ ਦੇ ਪਿਤਾ ਜੀ ਨੇ, ਸਾਡੇ ਵੱਡੇ ਭਰਾ ਨੇ। ਅਗਰ ਉਹ ਕਿਸੇ ਚੀਜ਼ ਦੀ ਵੀ ਇੱਛਾ ਜ਼ਾਹਿਰ ਕਰਨਗੇ, ਉਹਨਾਂ ਵਾਸਤੇ ਹਮੇਸ਼ਾ ਅਸੀਂ ਹਾਜ਼ਰ ਹਾਂ।
ਪ੍ਰਧਾਨ ਜੀ, ਬਲਕੌਰ ਸਿੰਘ ਦੇ ਨਾਮ ਦੀ ਬੜੀ ਚਰਚਾ।
ਬਿਲਕੁਲ, ਮੈਂ ਤੁਹਾਨੂੰ ਕਹਿ ਰਿਹਾ ਕਿ ਚਰਚਾਵਾਂ ਬਹੁਤ ਸਾਰੇ ਨਾਵਾਂ ਦੀਆਂ ਹੈ ਔਰ ਕਿੱਥੇ ਉਹਨੂੰ ਅਮਲੀ ਜਾਮਾ ਬਣਾਇਆ ਜਾਏਗਾ, ਉਹ ਆਉਣ ਵਾਲਾ ਸਮਾਂ ਦੱਸੇਗਾ। ਬਲਕੌਰ ਸਿੰਘ ਜੀ ਸਾਡੇ ਦਿਲ ਦੇ ਬੜੇ ਨੇੜੇ ਨੇ, ਸਿੱਧੂ ਮੂਸੇਵਾਲੇ ਦੇ ਪਿਤਾ ਜੀ ਨੇ, ਸਾਡੇ ਵੱਡੇ ਭਰਾ ਨੇ। ਅਗਰ ਉਹ ਕਿਸੇ ਚੀਜ਼ ਦੀ ਵੀ ਇੱਛਾ ਜ਼ਾਹਿਰ ਕਰਨਗੇ, ਉਹਨਾਂ ਵਾਸਤੇ ਹਮੇਸ਼ਾ ਅਸੀਂ ਹਾਜ਼ਰ ਹਾਂ।
ਪ੍ਰਧਾਨ ਜੀ, ਬਲਕੌਰ ਸਿੰਘ ਦੇ ਨਾਮ ਦੀ ਬੜੀ ਚਰਚਾ।
ਬਿਲਕੁਲ, ਮੈਂ ਤੁਹਾਨੂੰ ਕਹਿ ਰਿਹਾ ਕਿ ਚਰਚਾਵਾਂ ਬਹੁਤ ਸਾਰੇ ਨਾਵਾਂ ਦੀਆਂ ਹੈ ਔਰ ਕਿੱਥੇ ਉਹਨੂੰ ਅਮਲੀ ਜਾਮਾ ਬਣਾਇਆ ਜਾਏਗਾ, ਉਹ ਆਉਣ ਵਾਲਾ ਸਮਾਂ ਦੱਸੇਗਾ। ਬਲਕੌਰ ਸਿੰਘ ਜੀ ਸਾਡੇ ਦਿਲ ਦੇ ਬੜੇ ਨੇੜੇ ਨੇ, ਸਿੱਧੂ ਮੂਸੇਵਾਲੇ ਦੇ ਪਿਤਾ ਜੀ ਨੇ, ਸਾਡੇ ਵੱਡੇ ਭਰਾ ਨੇ। ਅਗਰ ਉਹ ਕਿਸੇ ਚੀਜ਼ ਦੀ ਵੀ ਇੱਛਾ ਜ਼ਾਹਿਰ ਕਰਨਗੇ, ਉਹਨਾਂ ਵਾਸਤੇ ਹਮੇਸ਼ਾ ਅਸੀਂ ਹਾਜ਼ਰ ਹਾਂ।
Subscribe to One India channel and never miss an update.